ਤੇ ਜਦੋਂ ਚੁਰਾਸੀ ਦਾ ਘਟਨਾਕ੍ਰਮ ਵਾਪਰਦਾ, ਸੁਬੇਗ ਸਿੰਘ ਜੀ ਦੀ ਜਿਹੜੀ ਡੈਥ ਆ ਉਹ ਕਿੱਥੇ ਹੁੰਦੀ ਆ, ਕਿੱਦਾਂ ਉਹ ਸਾਰਾ ਘਟਨਾਕ੍ਰਮ ਵਾਪਰਿਆ?
ਇਹਨਾਂ ਨੂੰ ਬਲੂ ਸਟਾਰ ਸ਼ੁਰੂ ਹੋਣ ਤੋਂ ਬਾਅਦ ਜਦੋਂ ਇਹ ਕਿਤੇ ਮੋਰਚੇਬੰਦੀ ਹੋ ਗਈ, ਸਭ ਕੁਝ ਬਲੂ ਸਟਾਰ ਸ਼ੁਰੂ ਹੋ ਗਿਆ, ਆਪਰੇਸ਼ਨ ਸ਼ੁਰੂ ਹੋ ਗਿਆ। ਪਹਿਲੀ ਤਰੀਕ ਨੂੰ ਗੋਲੀ ਚੱਲੀ ਹੈ, ਦੋ ਨੂੰ ਚੱਲੀ ਹੈ, ਤਿੰਨ ਨੂੰ ਤੇ ਫਿਰ ਥੋੜਾ ਜਿਹਾ ਢਿੱਲ ਮਿਲੀ ਹੈ। ਉਦੋਂ ਮਗਰੋਂ ਫਿਰ ਸਭ ਕੁਝ ਜਾਮ ਕਰ ਦਿੱਤਾ ਗਿਆ। ਟੀਵੀ ਟੀਵੀ ਚੈਨਲ, ਟੈਲੀਫੋਨ ਵਗੈਰਾ, ਰੇਲਵੇ ਰੋਡ ਸਭ ਕੁਝ ਬੰਦ ਕਰਤਾ, ਬਿਲਕੁਲ ਜਾਮ ਹੋ ਗਿਆ ਸੀ ਪੰਜਾਬ। ਉਦੋਂ ਬਾਅਦ ਫਿਰ ਜਦੋਂ ਸ਼ੁਰੂ ਹੋ ਗਿਆ, ਫਿਰ ਸਾਰੇ ਬੈਂਕਰਾਂ ਤੇ ਜਾਂਦੇ ਰਹੇ ਨੇ, ਅਗਵਾਈ ਕਰਦੇ ਰਹੇ ਨੇ, ਬੜੇ ਸਾਫ਼ ਸੁਥਰੇ ਢੰਗ ਨਾਲ ਇਹਨਾਂ ਸਾਰਿਆਂ ਨੇ ਅਗਵਾਈ ਕੀਤੀ ਆ ਬੈਂਕਰਾਂ ਤੇ ਨੌਜਵਾਨਾਂ ਦੀ। ਉਦੋਂ ਮਗਰੋਂ ਜੇ ਅਕਾਲ ਤਖਤ ਸਾਹਿਬ ਦੇ ਉਰਲੇ ਪਾਸੇ ਇੱਥੇ ਹੁਕਮਨਾਮਾ, ਉਹ ਦੱਸਦੇ ਨੇ, ਮੈਂ ਤੇ ਇੱਥੇ ਨਹੀਂ ਸਾਂ, ਕਿ ਇਹਨਾਂ ਨੂੰ ਇੱਥੇ ਗੋਲੀ ਲੱਗੀ ਆ। ਇੱਥੇ ਲੱਗਣ ਤੋਂ ਬਾਅਦ ਕੁਛ ਇਹਨਾਂ ਨੌਜਵਾਨ ਜਿਹੜੇ ਆ ਉਹਨਾਂ ਨੂੰ ਅੰਦਰ ਲੈ ਗਏ ਸੰਤਾਂ ਕੋਲ। ਸੰਤਾਂ ਕੋਲ ਜਾ ਕੇ ਇਹਨਾਂ ਬੇਸਮੈਂਟ ਜਾ ਕੇ ਅਕਾਲ ਤਖਤ ਸਾਹਿਬ ਦੇ ਥੱਲੇ ਉਹਨਾਂ ਆਖਿਆ, ਸੰਤ ਜੀ ਅਸੀਂ ਆਪਣਾ ਨਿਭਾ ਚੱਲੇ ਹਾਂ, ਤੁਹਾਡਾ ਰੱਬ ਰਾਖਾ। ਤੇ ਸੰਤਾਂ ਨੇ ਆਖਿਆ, ਠੀਕ ਹੈ ਜਰਨੈਲ ਸਾਹਿਬ, ਅਸੀਂ ਵੀ ਤੁਹਾਡੇ ਪਿੱਛੇ ਪਿੱਛੇ ਆ ਰਹੇ ਹਾਂ।
ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਉਸ ਵਕਤ ਉਸ ਜਗ੍ਹਾ ਨੂੰ, ਮੋਰਚੇ ਨੂੰ ਛੱਡਣਾ ਚਾਹੁੰਦੇ ਸੀ ਤਾਂ ਕਿ ਗੁਰਦੁਆਰਾ ਸਾਹਿਬ ਤੇ ਅਟੈਕ ਨਾ ਹੋਵੇ, ਉਹਨਾਂ ਦਾ ਬਹਾਨਾ ਬਣਾ ਕੇ। ਕੀ ਇਹ ਸੱਚ ਹੈ?
ਕਈ ਕੁਝ ਬਦਲਦਾ ਰਿਹਾ। ਇਹ ਗੱਲ ਗਲਤ ਆ ਕਿ ਬਲੂ ਸਟਾਰ ਵਾਲੇ ਤਿੰਨ ਤਰੀਕ ਨੂੰ ਉਹ ਜਾਣਾ ਚਾਹੁੰਦੇ, ਇਹ ਬਿਲਕੁਲ ਗਲਤ ਆ। ਇਹ ਇਹਨਾਂ ਦਾ ਭੁਲੇਖਾ ਆ। ਇਸ ਤਰੀਕ ਨੂੰ ਨਹੀਂ ਜਾਣਾ ਚਾਹੀਦਾ। ਉਹ ਤਾਂ ਡਟ ਗਏ, ਉਹਨਾਂ ਜੋ ਅਰਦਾਸ ਕਰਕੇ ਤੋਰੀ ਪਿਆ ਤੇ ਜੋ ਅਰਦਾਸ ਉਹਨਾਂ ਨਿਭਾਈ ਵੀ ਆ। ਇਹਨਾਂ ਵਾਂਗ ਹੱਥ ਖੜੇ ਕਰ ਕਰਕੇ ਨਹੀਂ ਆਏ, ਨਾ ਟੋਹਰੇ ਵਾਂਗ, ਨਾ ਆਪਣੇ ਵਲਟੋਹਾ ਸਾਹਿਬ ਵਾਂਗ ਤੇ ਨਾ ਲੌਂਗੋਵਾਲ। ਇਹ ਜਿਹੜੇ ਆ ਹੱਥ ਖੜੇ ਨਹੀਂ ਕਰਕੇ ਆਏ, ਉਹਨਾਂ ਜੋ ਅਰਦਾਸ ਸੀ ਆਪਣੀ ਪੂਰੀ ਕੀਤੀ ਹੈ ਕਿ ਉਹ ਦਮਦਮੀ ਟਕਸਾਲ ਦੇ, ਬਾਬਾ ਦੀਪ ਸਿੰਘ ਦੀ ਟਕਸਾਲ ਦੇ ਮੁਖੀ ਸੀ, ਉਹਨਾਂ ਪੂਰਾ ਆਪਣਾ ਫਰਜ਼ ਨਿਭਾਇਆ। ਅੱਜ ਤੱਕ ਹਿਸਟਰੀ 'ਚ ਤੁਹਾਨੂੰ ਇਹੋ ਜਿਹਾ ਬੰਦਾ ਕਦੀ ਵੀ ਨਹੀਂ ਮਿਲੂਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ, ਜਿਹਨੇ ਆਪਣੀ ਕੌਮ ਦਾ ਬੇੜਾ ਗਰਕ ਕੀਤਾ, ਸਿੱਖੀ ਦਾ ਰੱਜ ਕੇ ਬੇੜਾ ਗਰਕ ਕੀਤਾ, ਪੰਥ ਦਾ ਰੱਜ ਕੇ ਬੇੜਾ ਗਰਕ ਕੀਤਾ, ਜਵਾਨੀ ਦਾ, ਪੜ੍ਹਾਈ ਦਾ, ਹਰ ਪਾਸੇ। ਸੰਤਾਲੀ ਬਣਦਾ ਉਦੋਂ ਅੰਗਰੇਜ਼ ਜਦੋਂ ਇਹ ਛੱਡਣ ਲੱਗੇ ਨੇ ਮੁਲਕ, ਤੇ ਉਦੋਂ ਇਹਨਾਂ ਨੇ ਪੁੱਛਿਆ ਕਿ ਜਵਾਹਰ ਲਾਲ ਨਹਿਰੂ ਨੂੰ ਤੇ ਗਾਂਧੀ ਨੂੰ, ਸਾਰਿਆਂ ਨੂੰ, ਕਿ ਵੀ ਤੁਹਾਨੂੰ ਡਰ ਕੇ ਖਤਰਾ ਕਿਹਦੇ ਕੋਲੋਂ? ਉਹਨੇ ਆਖਿਆ ਸਿੱਖਾਂ ਕੋਲੋਂ, ਜਦੋਂ ਕਿ ਅੱਜ ਤੱਕ ਰਹਾਇਆ ਹੀ ਨਹੀਂ। ਤੇ ਜਦੋਂ ਉਹਨਾਂ ਦੇ ਉਦੋਂ ਮਨ 'ਚ ਇਹ ਕੁਛ ਆ ਗਿਆ ਤੇ ਉਹ ਸਾਡਾ ਅੱਜ ਤੱਕ ਉਹ ਸਾਡੇ ਬਣੇ ਨਹੀਂ ਨਾ, ਕਿੱਦਾਂ ਉਹ ਅਸੀਂ ਉਹਨਾਂ ਦੇ ਥੱਲੇ ਲੱਗ ਕੇ ਰਹੀ ਜੀ। ਸਾਨੂੰ ਉਹ ਪਿਆਰ ਸਤਿਕਾਰ ਦੇਣ, ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਦੇ ਦਿਮਾਗ ਦਿਲ 'ਚ ਸਾਡੇ ਲਈ ਪਿਆਰ ਸਤਿਕਾਰ ਹੈ ਨਹੀਂ, ਸਾਡਾ ਉਹ ਫਾਇਦਾ ਹੀ ਲੈਣਾ ਚਾਹੁੰਦੇ ਨੇ ਔਰ ਕੁੱਟ ਕੇ ਸਾਨੂੰ ਨਾਲ ਰੱਖਣਾ ਚਾਹੁੰਦੇ, ਅੱਡ ਉਹ ਆਪ ਹੋਣਾ ਚਾਹੁੰਦੇ ਨੇ, ਨਾ ਸਾਡਾ ਲਾਉਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਰੇਡੀਓ ਸਪਾਈਸ ਟੀਵੀ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਉੱਨੀ ਸੌ ਚੁਰਾਸੀ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਜ਼ਖਮ ਵਾਂਗ ਯਾਦ ਕੀਤੀ ਜਾਂਦੀ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਜੋ ਪੰਜਾਬ ਨੇ ਕਾਲਾ ਦੌਰ ਝੱਲਿਆ, ਉਸ ਦੌਰ ਦੇ ਜ਼ਖਮ ਅੱਜ ਵੀ ਅੱਲੇ ਨੇ।
ਉਸ ਦੌਰ ਦੇ ਵਿੱਚ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦਾ ਨਾਮ ਬੜੇ ਫਕਰ ਨਾਲ ਸਿੱਖ ਕੌਮ ਵੱਲੋਂ ਲਿਆ ਜਾਂਦਾ, ਉੱਥੇ ਜਨਰਲ ਸੁਬੇਗ ਸਿੰਘ ਜੀ, ਜਿਹੜੇ ਉਸ ਵਕਤ ਆਪਰੇਸ਼ਨ ਬਲੂ ਸਟਾਰ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਉਸ ਸੰਘਰਸ਼ ਨੂੰ ਲੀਡ ਕਰ ਰਹੇ ਸੀ, ਅਗਵਾਈ ਕਰ ਰਹੇ ਸੀ ਆਪਣੇ ਦੋ ਸੌ ਜਥੇ ਦੇ ਨਾਲ, ਉਹਨਾਂ ਦਾ ਨਾਮ ਵੀ ਹਮੇਸ਼ਾ ਯਾਦ ਰੱਖਿਆ ਜਾਊਗਾ। ਉਹਨਾਂ ਦੀ ਜਿਹੜੀ ਦੇਣ ਸੀ, ਉਹ ਆਪਣੇ ਸਮੇਂ ਦੇ ਵਿੱਚ ਜਦੋਂ ਇੰਡੀਅਨ ਆਰਮੀ ਦੇ ਵਿੱਚ ਮੇਜਰ ਜਨਰਲ ਸੀ ਔਰ ਉਸ ਦਰਮਿਆਨ ਉਹਨਾਂ ਨੇ ਬਾਹਠ ਦੇ ਕਰੀਬ ਜੰਗੀ ਮੁਹਿੰਮਾਂ ਦੇ ਵਿੱਚ ਅਗਵਾਈ ਕੀਤੀ। ਅਖੀਰ ਦੇ ਵਿੱਚ ਉਹਨਾਂ ਨੇ ਜਦੋਂ ਇੱਕ ਫਾਈਨੈਂਸ਼ੀਅਲ ਗੜਬੜ ਹੋਈ ਸੀ ਕਿਸੇ ਸੀਨੀਅਰ ਦੇ ਖਿਲਾਫ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਸੀ, ਉਹਨਾਂ ਦੀ ਰਿਟਾਇਰਮੈਂਟ ਤੋਂ ਸਿਰਫ ਇੱਕ ਦਿਨ ਪਹਿਲਾਂ ਉਹਨਾਂ ਨੂੰ ਜੌਬ ਤੋਂ ਕੱਢ ਦਿੱਤਾ ਜਾਂਦਾ। ਗੁੱਸੇ 'ਚ ਆ ਕੇ ਉਹ ਪੰਜਾਬ ਦੇ ਵਿੱਚ ਚੱਲੀ ਇਸ ਲਹਿਰ ਦੇ ਵਿੱਚ ਕੁੱਦ ਜਾਂਦੇ ਨੇ। ਉਸ ਲਹਿਰ ਦੇ ਵਿੱਚ ਅਗਵਾਈ ਕਰਦਿਆਂ ਉਹਨਾਂ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ। ਅੱਜ ਸਾਡੇ ਨਾਲ ਗੱਲਬਾਤ ਲਈ ਹਾਜ਼ਰ ਨੇ ਮੇਜਰ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਬੇਅੰਤ ਸਿੰਘ ਖਿਆਲਾ ਜੀ। ਸਤਿ ਸ਼੍ਰੀ ਅਕਾਲ ਜੀ ਖਿਆਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਖਿਆਲਾ ਸਾਹਿਬ, ਜਿੱਦਾਂ ਆਪਾਂ ਦੌਰ ਦੀ ਗੱਲ ਕਰਦੇ ਹਾਂ ਪੰਜਾਬ ਦੇ ਉਸ ਕਾਲੇ ਦੌਰ ਦੀ, ਮੈਂ ਤੁਸੀਂ ਉਸ ਵਕਤ ਦੇ ਗਵਾਹ ਵੀ ਹੋ, ਤੁਸੀਂ ਅੱਖੀਂ ਦੇਖਿਆ ਸਾਰਾ ਕੁਝ ਤੇ ਤੁਹਾਡੇ ਪਰਿਵਾਰ ਨਾਲ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਹੋਣਗੀਆਂ, ਤੁਸੀਂ ਜੋ ਘਟਨਾਕ੍ਰਮ ਉਦੋਂ ਵਾਪਰਿਆ ਉਹਨੂੰ ਚੰਗੇ ਤਰੀਕੇ ਨਾਲ ਉਹਨੂੰ ਰਾਜਨੀਤਿਕ ਪਹਿਲੂਆਂ ਤੋਂ ਸਮਝ ਸਮਝਦੇ ਹੋ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਕਿ ਉਸ ਵਕਤ ਦੇ ਹਾਲਾਤ ਕੀ ਸੀ।
ਕਿਉਂਕਿ ਉਸ ਵੇਲੇ ਪੰਜਾਬ ਜਿਹੜਾ ਮਾਹੌਲ ਸੀ ਬੜਾ <clears throat> ਗਰਮਾਇਆ ਹੋਇਆ ਸੀ, ਕਿਉਂਕਿ ਕਪੂਰੀ ਮੋਰਚਾ ਚੱਲ ਰਿਹਾ ਸੀ, ਜਿਹੜਾ ਫੇਲ ਹੁੰਦਿਆਂ ਆ ਸੰਤਾਂ ਨੂੰ ਸੰਭਾਲਣਾ ਪਿਆ। ਉਹਦੇ ਵਿੱਚ ਫਿਰ ਆਪਣੇ ਜਥੇ ਜਾਣ ਲੱਗ ਪਏ। ਜੋ ਜਥੇ ਜਾਣੇ ਸ਼ੁਰੂ ਹੋਏ ਤੇ ਭਾਈ ਸਾਹਿਬ ਵੀ ਜਥੇ ਚੱਲੇ ਸੀ, ਤੇ ਫਿਰ ਮਾਤਾ ਜੀ ਨੇ ਮਨਾ ਕੀਤਾ ਸੀ। ਉਹਨਾਂ ਆਖਿਆ, ਸ਼ਬੇਗ ਤੂੰ ਰਾਜ ਭਾਗ ਮਾਣਿਆ, ਕੱਲ੍ਹ ਨੂੰ ਮਾਫੀ ਮੰਗ ਕੇ ਆ ਜਾਏਗਾ, ਪਹਿਲਾਂ ਇੱਕ ਮਹੀਨਾ ਥੱਲੇ ਮਤਲਬ ਕਿ ਸੌਂ, ਜਿੱਦਾਂ ਜੇਲ੍ਹਾਂ 'ਚ ਸੌਂਈਦਾ ਉੱਦਾਂ ਹੀ ਤੂੰ ਲੰਗਰ 'ਚ ਪ੍ਰਸ਼ਾਦਾ ਛਕ, ਤੂੰ ਲੰਗਰ 'ਚ ਪੈਸੇ ਪਾ ਦੇ ਤੇ ਆਪਣੀ ਉਹ ਜ਼ਿੰਦਗੀ ਜਿਹੜੀ ਆ ਤੇ ਇਹਦੇ 'ਚ ਬਦਲ ਦੇ, ਫਿਰ ਆਪਣੇ ਤੂੰ ਮੋਰਚੇ ਜਾਣਾ, ਉਹ ਪਹਿਲਾਂ ਨਹੀਂ ਜਾਣਾ। ਫਿਰ ਜਦੋਂ ਗਏ ਵੀ ਆ ਮਹੀਨੇ ਬਾਅਦ ਮਾਤਾ ਜੀ ਦੇ ਕਹਿਣਾ ਮਿਲਾ ਕੇ, ਫਿਰ ਮਾਤਾ ਜੀ ਨਾਲ ਗਿਆ, ਨਾਲ ਸਮੁੰਦਰੀ ਗਿਆ ਪਰ ਆਪਣਾ ਪ੍ਰਿੰਸੀਪਲ ਖਾਲਸਾ ਕਾਲਜ ਦੇ, ਇਹਨਾਂ ਇਕੱਠਿਆਂ ਨੇ ਜਾ ਕੇ ਆਪਣਾ ਮੋਰਚਾ ਜਾਂ ਆਪਣਾ ਜਾ ਕੇ ਤੇ ਗ੍ਰਿਫਤਾਰੀ ਦਿੱਤੀ ਹੈ। ਉਦੋਂ ਮਗਰੋਂ ਫਿਰ ਮਹਾ ਹਾਲਾਤ ਮਗਰ ਬਦਲਦੇ ਗਏ, ਜਿਵੇਂ ਜਿਵੇਂ ਆਪਣੀ ਸਰਕਾਰਾਂ ਦੀਆਂ ਤਬਦੀਲੀਆਂ ਆਉਂਦੀਆਂ ਗਈਆਂ ਸੋਚ ਦੀਆਂ, ਤਿਉਂ ਤਿਉਂ ਸੰਤਾਂ ਦੀਆਂ ਆਉਂਦੀਆਂ ਗਈਆਂ।
ਹਾਲਤ ਬਹੁਤ ਖਰਾਬ ਹੁੰਦੇ ਗਏ। ਫਿਰ ਇੱਥੋਂ ਤੱਕ ਪਹੁੰਚ ਗਿਆ ਕਿ ਜਿੱਦਾਂ ਸੰਤਾਂ ਨਾਲ ਲਹਿਰ ਦੇ ਨਾਲ ਲੋਕੀ ਸਿੱਖ ਸੁੱਚੇ ਸਾਫ ਸੁ- ਜਿਹੜੇ ਸਿੱਖ ਸੀਗੇ, ਉਹ ਨਾਲ ਜੁੜ ਗਏ। ਉਹਦੇ ਨਾਲ ਇਹਨਾਂ ਨੂੰ ਐਸਜੀਪੀਸੀ ਨੂੰ ਖਤਰਾ ਮਹਿਸੂਸ ਹੋ ਗਿਆ ਕਿ ਹੁਣ ਯਾਰ ਹੁਣ ਇਹ ਸੰਤਾਂ ਦੀ ਲਹਿਰ ਆ ਬੜੀ ਤੇ ਕੰਮ ਖਰਾਬ ਹੋ ਜਾਣਾ, ਐਸਜੀਪੀਸੀ ਸਾਡੇ ਕੋਲ ਚੱਲ ਜਾਣੀ ਹੈ। ਚਾਹੇ ਉਹ 'ਚ ਗੁਰਚਰਨ ਸਿੰਘ ਟੌਹੜਾ ਸੀ, ਚਾਹੇ ਲੌਂਗੋਵਾਲ ਜੀ ਸੀਗੇ, ਚਾਹੇ ਰਾਮੂਵਾਲੀਆ, ਜਾਂ ਜੋ ਵੀ ਸੀਗੇ। ਉਹਦੇ ਨਾਲ ਨਾਲ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤੇ ਉਹਨਾਂ ਦਾ ਹੋਲਡ ਸੀਗਾ ਤੇ ਉਹ- ਉਹਨਾਂ ਨੂੰ ਵੀ ਆਪਣਾ ਖਤਰਾ ਮਹਿਸੂਸ ਕਰਦਿਆਂ ਹੋਇਆਂ ਇਹਨਾਂ ਸਾਰਿਆਂ ਜਾ ਕੇ ਸੈਂਟਰ ਗੌਰਮੈਂਟ ਨੂੰ ਕਿਹਾ ਕਿ ਸਾਡੇ ਕੋਲੋਂ ਪੰਜਾਬ ਖੁੱਸਦਾ ਲੱਗਦਾ, ਕੰਨ ਭਰੇ। ਉਹਦੇ ਮੁਤਾਬਕ ਸੈਂਟਰ ਤੇ ਪਹਿਲਾਂ ਹੀ ਪੰਜਾਬ ਦੇ ਬਰਖਲਾਫ ਆ, ਸੰਤਾਲੀ ਤੋਂ ਲੈ ਕੇ ਅੱਜ ਤੱਕ ਕੋਈ ਵੀ ਸ- ਪੰਜਾਬ ਦਾ ਨਹੀਂ ਬਣਿਆ। ਉਹਨਾਂ ਫਿਰ ਆ- ਇਹਨਾਂ ਸੋਚੀ ਸਮਝ ਸਕਦੇ ਉਹਨਾਂ ਇੱਕ ਪੱਜ ਹੱਥ ਲੱਗ ਗਿਆ, ਮੌਕਾ ਮਿਲ ਗਿਆ ਸਰਕਾਰ ਨੂੰ, ਸੈਂਟਰ ਨੂੰ। ਉਹਨਾਂ ਫਿਰ ਬਲੂ ਸਟਾਰ ਦਾ ਜਿੱਦਾਂ ਆਪਰੇਸ਼ਨ ਕਰਨਾ, ਬੇਅਦਬੀ ਕਰਨੀ ਜਾਂ ਹਰਿਮੰਦਰ ਸਾਹਿਬ ਦੀ ਜਾਂ ਪੰਜਾਬ ਨੂੰ ਡਾਊਨ ਵਿਖਾਉਣਾ, ਸਿੱਖੀ ਨੂੰ ਖਤਮ ਕਰਨਾ, ਉਹ ਚੀਜ਼ ਨੂੰ ਸੋਚ ਕੇ ਲੈ ਗਏ। ਉਹਨਾਂ ਨੇ ਫਿਰ ਬਲੂ ਸਟਾਰ ਦਾ ਸਾਰਾ ਪ੍ਰੋਗਰਾਮ ਬਣਾ ਲਿਆ ਹੈ ਸੰਤਾਂ।
ਮੈਂ ਇੱਕ ਤੁਹਾਨੂੰ ਇੰਟਰਰਪਟ ਕਰ ਰਿਹਾ ਵੀ ਜਦੋਂ ਜਨਰਲ ਸੁਬੇਗ ਸਿੰਘ ਜੀ ਇਸ ਰਸਤੇ ਤੇ ਚੱਲੇ, ਪਰਿਵਾਰ ਵੱਲੋਂ ਵਿਰੋਧ ਹੋਇਆ ਜਾਂ ਹਮਾਇਤ ਹੋਈ?
ਹਾਂਜੀ, ਨਹੀਂ, ਪਰਿਵਾਰ ਕਿਉਂ ਵਿਰੋਧ ਕਰੂਗਾ? ਇੱਕ ਪੰਜਾਬ ਦੀ ਗੱਲ ਚੱਲ ਰਹੀ ਆ, ਪੰਜਾਬ ਦੇ ਹੱਕਾਂ ਦੀ ਗੱਲ ਚੱਲ ਰਹੀ ਆ, ਤੇ ਪਰਿਵਾਰ ਕਿਉਂ ਵਿਰੋਧ ਕਰੂਗਾ? ਬਿਲਕੁਲ ਨਹੀਂ, ਉਹਨਾਂ ਦੀ ਹਮਾਇਤ 'ਚ ਆ ਪਹਿਲਾਂ।
ਜਾਨ ਦਾ ਖਤਰਾ ਵੀ ਸੀ, ਹਰ ਮਾਂ-ਬਾਪ ਨੂੰ ਹੁੰਦਾ ਹੀ ਆ ਵੀ।
ਦੇਖੋ, ਇੱਕ ਉਹ ਫੌਜੀ ਅਫਸਰ ਸੀਗਾ, ਜਾਨ ਦਾ ਖਤਰਾ ਤਾਂ ਉਹਨਾਂ ਪਹਿਲਾਂ ਜੰਗਾਂ ਵਿੱਚ ਵੀ ਸੀਗਾ। ਇੱਥੇ ਕੋਈ ਜ਼ਿਆਦਾ ਨਹੀਂ, ਇੱਥੇ ਕੌਮ ਦੀ ਤੇ ਪੰਜਾਬ ਦੀ ਗੱਲ ਦੇ, ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਸੀ। ਸੰਤ ਜੀ ਪੰਜਾਬ ਦੇ ਹੱਕਾਂ ਦੀ ਗੱਲ, ਉਹਨਾਂ ਦੀ ਕੋਈ ਆਪਣੀ ਨਿੱਜੀ ਲੜਾਈ ਨਹੀਂ ਸੀ, ਸਿਰਫ ਪੰਜਾਬ ਦੇ ਹੱਕਾਂ ਦੀ ਲੜਾਈ ਸੀ। ਤੇ ਸ- ਭਾਜੀ ਸਾਹਿਬ ਵੀ ਉਹਨਾਂ ਦੀ ਹਮਾਇਤ ਕਰਦੇ ਸੀ, ਨਾਲ ਸੀਗੇ। ਇਹ ਕਰਕੇ ਲੜਨ ਮਰਨ ਦਾ ਉਹਨਾਂ ਨੂੰ ਕੋਈ ਇਹੋ ਜਿਹੀ ਮਰਨ ਦਾ ਕੋਈ ਉਹਨਾਂ ਦੇ ਖੌਫ ਨਹੀਂ ਸੀ, ਉਹਨਾਂ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਨਹੀਂ। ਨਾ ਪਰਿਵਾਰ ਵੱਲੋਂ ਕੋਈ ਵਿਰੋਧ ਕੀਤਾ ਗਿਆ। ਪਰਿਵਾਰ ਕਿਉਂ ਵਿਰੋਧ ਕਰਦਾ? ਸਾਫ ਸੁੱਚੇ ਰਸਤੇ ਜਾਂਦੇ, ਕੌਣ ਵਿਰੋਧ ਕਰਦਾ?
ਤੇ ਜਦੋਂ ਚੁਰਾਸੀ ਦਾ ਘਟਨਾਕ੍ਰਮ ਵਾਪਰਦਾ, ਅ, ਸੁਬੇਗ ਸਿੰਘ ਜੀ ਦੀ ਜਿਹੜੀ ਡੈਥ ਆ ਉਹ ਕਿੱਥੇ ਹੁੰਦੀ ਆ, ਕਿੱਦਾਂ ਉਹ ਸਾਰਾ ਘਟਨਾਕ੍ਰਮ ਵਾਪਰਿਆ?
ਇਹਨਾਂ ਨੂੰ ਬਲੂ ਸਟਾਰ ਸ਼ੁਰੂ ਹੋਣ ਤੋਂ ਬਾਅਦ ਜਦੋਂ ਇਹ ਕਿਤੇ ਮੋਰਚੇਬੰਦੀ ਹੋ ਗਈ, ਸਭ ਕੁਝ ਬਲੂ ਸਟਾਰ ਸ਼ੁਰੂ ਹੋ ਗਿਆ, ਆਪਰੇਸ਼ਨ ਸ਼ੁਰੂ ਹੋ ਗਿਆ, ਪਹਿਲੀ ਤਰੀਕ ਨੂੰ ਗੋਲੀ ਚੱਲੀ ਹੈ, ਦੋ ਨੂੰ ਚੱਲੀ ਹੈ, ਤਿੰਨ ਨੂੰ ਤੇ ਫਿਰ ਥੋੜਾ ਜਿਹਾ ਢਿੱਲ ਮਿਲੀ ਹੈ। ਉਦੋਂ ਮਗਰੋਂ ਫਿਰ ਸਭ ਕੁਝ ਜਾਮ ਕਰ ਦਿੱਤਾ ਗਿਆ। ਟੀਵੀ ਔਰ ਟੀਵੀ ਚੈਨਲ, ਟੈਲੀਫੋਨ ਵਗੈਰਾ, ਰੇਲਵੇ, ਰੋਡ ਸਭ ਕੁਝ ਹੀ ਬੰਦ ਕਰਤਾ, ਬਿਲਕੁਲ ਜਾਮ ਹੋ ਗਿਆ ਸੀ ਪੰਜਾਬ। ਉਦੋਂ ਬਾਅਦ ਫਿਰ ਜਦੋਂ ਸ- ਸ਼ੁਰੂ ਹੋ ਗਿਆ, ਫਿਰ ਸਾਰੇ ਬੈਂਕਰਾਂ ਤੇ ਜਾਂਦੇ ਰਹੇ ਨੇ, ਅਗਵਾਈ ਕਰਦੇ ਰਹੇ ਨੇ। ਬੜੇ ਸਾਫ ਸੁੱਚੇ ਢੰਗ ਨਾਲ ਇਹਨਾਂ ਸਾਰਿਆਂ ਨੇ ਅਗਵਾਈ ਕੀਤੀ ਆ ਬੈਂਕਰਾਂ ਤੇ ਨੌਜਵਾਨਾਂ ਦੀ। ਉਦੋਂ ਮਗਰੋਂ ਜੇ ਅਕਾਲ ਤਖਤ ਸਾਹਿਬ ਦੇ ਉਰਲੇ ਪਾਸੇ ਇੱਥੇ ਹੁਕਮਨਾਮਾ ਹੈ, ਉਹ ਦੱਸਦੇ ਨੇ, ਮੈਂ ਤੇ ਇੱਥੇ ਨਹੀਂ ਸੀ, ਕਿ ਇਹਨਾਂ ਨੂੰ ਇੱਥੇ ਗੋਲੀ ਲੱਗੀ ਆ। ਇੱਥੇ ਲੱਗਣ ਤੋਂ ਬਾਅਦ ਕੁਛ ਇਹਨਾਂ ਨੌਜਵਾਨ ਜਿਹੜੇ ਆ, ਉਹਨਾਂ ਨੂੰ ਅੰਦਰ ਲੈ ਗਏ ਸੰਤਾਂ ਕੋਲ। ਤੇ ਸੰਤਾਂ ਕੋਲ ਜਾ ਕੇ ਇਹਨਾਂ ਬੇਸਮੈਂਟ ਜਾ ਕੇ ਅਕਾਲ ਤਖਤ ਸਾਹਿਬ ਦੇ ਥੱਲੇ ਉਹਨਾਂ ਆਖਿਆ, ਸੰਤ ਜੀ, ਅਸੀਂ ਆਪਣਾ ਨਿਭਾ ਚੱਲੇ ਹਾਂ, ਤੁਹਾਡਾ ਰੱਬ ਰਾਖਾ।
ਤੇ ਸੰਤਾਂ ਨੇ ਆਖਿਆ ਠੀਕ ਹੈ ਜਰਨੈਲ ਸਾਹਿਬ, ਅਸੀਂ ਵੀ ਤੁਹਾਡੇ ਪਿੱਛੇ ਪਿੱਛੇ ਆ ਰਹੇ ਹਾਂ। ਇੰਨੀ ਗੱਲਾਂ ਕੀਤੀਆਂ। ਇਹ ਅੰਦਰ ਦੀਆਂ ਲੋਕਾਂ ਦੀਆਂ ਗੱਲਾਂ ਕਹਿਣ ਮੁਤਾਬਕ ਹੈ, ਮੈਂ ਉੱਥੇ ਉਹ ਮੌਜੂਦ ਨਹੀਂ ਸਾਂ ਕਿ ਮੈਂ ਉਸ ਟਾਈਮ ਤੇ ਬਾਜਪੁਰ ਸਾਂ ਆਪਣੇ ਫਾਰਮ ਤੇ। ਮੇਰੀ ਮਾਤਾ ਜੀ, ਭਾਬੀ ਜੀ ਤੇ ਮੇਰੀ ਮਿਸੇਜ ਤੇ ਮੇਰਾ ਲੜਕਾ, ਇਹ ਤਿੰਨ ਤਰੀਕ ਨੂੰ ਉਹਨਾਂ ਫਿਰ ਜਨਰਲ ਸਾਹਿਬ ਨੇ ਆਖਿਆ ਹੁਣ ਢਿੱਲ ਮਿਲੀ ਆ, ਨਿਕਲ ਜਾਓ, ਬਾਅਦ ਚ ਨਿਕਲਿਆ ਨਹੀਂ ਜਾਣਾ। ਇਹ ਉਹ ਤਿੰਨ ਤਰੀਕ ਨੂੰ ਨਿਕਲਿਆ, ਪਹਿਲੀ ਨੂੰ ਉੱਥੇ, ਦੋ ਨੂੰ ਵੀ ਕੋਈ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਉੱਥੇ ਰਹਿੰਦੇ ਸੀ ਸੰਤਾਂ ਦੇ ਨਾਲ ਹੀ ਭਾਈ ਸਾਹਿਬ ਦੇ।
ਅੱਛਾ, ਇੱਕ ਜਾਣਨਾ ਚਾਹਾਂਗੇ ਕਿ ਉਸ ਵਕਤ ਇਹ ਵੀ ਇੱਕ ਜਿਹੜੀ ਚਰਚਾ ਚੱਲ ਰਹੀ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਉਸ ਵਕਤ ਉਸ ਜਗ੍ਹਾ ਨੂੰ, ਮੋਰਚੇ ਨੂੰ ਛੱਡਣਾ ਚਾਹੁੰਦੇ ਸੀ ਤਾਂ ਕਿ ਗੁਰਦੁਆਰਾ ਸਾਹਿਬ ਤੇ ਅਟੈਕ ਨਾ ਹੋਵੇ, ਉਹਨਾਂ ਦਾ ਬਹਾਨਾ ਬਣਾ ਕੇ। ਕੀ ਇਹ ਸੱਚ ਹੈ?
ਨਹੀਂ, ਇਹ ਵੇਖੋ, ਮੈਂ ਕੱਲ੍ਹ ਵੀ ਇੰਟਰਵਿਊ ਮੇਰੀ ਹੋਈ ਆ, ਉਹਨੂੰ ਤਰੋੜ ਮੋੜ ਕੇ ਦਿੱਤਾ ਗਿਆ। ਉਹਦੇ ਵਿੱਚ ਟਾਈਮ ਦੀ ਕੋਈ ਗੱਲ ਮੇਰੀ ਹੋਈ ਨਹੀਂ, ਨਾ ਕਿ ਪੁੱਛਿਆ ਨਾ ਮੈਂ ਦੱਸਿਆ। ਐਕਚੁਅਲੀ ਇਹ ਹੈਗਾ ਸੀ ਵੀਹ ਪੰਜੀ ਦਿਨ ਪਹਿਲਾਂ ਮੇਰੇ ਲੜਕੇ ਦੀ ਦਸਤਾਰਬੰਦੀ ਸੀ।
ਅੱਛਾ ਜੀ। ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ, ਆਪਰੇਸ਼ਨ ਬਲੂ ਸਟਾਰ ਵਾਪਰਿਆ, ਉਸ ਤੋਂ ਪਹਿਲਾਂ?
ਉਸ ਟਾਈਮ ਇਹ ਹਾਂ ਉਦੋਂ ਪਹਿਲਾਂ ਪੰਦਰਾਂ ਵੀਹ ਦਿਨ ਪਹਿਲਾਂ ਦੀ ਹੀ। ਤੇ ਮੈਂ ਭਾਈ ਸਾਹਿਬ ਨੂੰ ਪੁੱਛਿਆ, ਉਦੋਂ ਮੈਂ ਆਇਆ ਆ, ਮੈਂ ਭਾਈ ਸਾਹਿਬ ਇੱਦਾਂ ਮਤਲਬ ਕਿ ਰਾਣੇ ਦੀ ਦਸਤਾਰਬੰਦੀ। ਉਹਨੇ ਆਖਿਆ ਬੇਅੰਤ ਅਸੀਂ ਮੀਟਿੰਗ ਚਲੇ ਗਏ, ਅਕਾਲ ਤਖਤ ਸਾਹਿਬ ਤੇ ਮੀਟਿੰਗ ਸੀ, ਟੌਹੜਾ ਸਾਹਿਬ ਆਏ ਸੀ, ਲੌਂਗੋਵਾਲ ਸਾਹਿਬ ਆਏ ਸੀ ਤੇ ਸੰਤ ਵੀ ਉੱਥੇ ਸੀ ਤੇ ਮੈਂ ਵੀ ਨਾਲ ਗਿਆ ਹਾਂ। ਉੱਥੇ ਆਹ ਬੋਲ ਬਲਾਚ ਹੋਇਆ, ਉੱਥੇ ਆਹ ਕੁਛ ਗੱਲਾਂ ਹੋਈਆਂ। ਸੰਤਾਂ ਨੇ ਪੁੱਛਿਆ ਸੀ ਅਸੀਂ ਮਤਲਬ ਕਿ ਇੱਥੋਂ ਆਪਣਾ ਡੇਰਾ ਡੰਡਾ ਚੁੱਕ ਕੇ ਅਸੀਂ ਆਪਣੇ ਨਾਲ ਦੇ ਜਿਹੜੇ ਸਾਥੀ ਨੇ ਉਹਨਾਂ ਨਾਲ ਲੈ ਕੇ ਇੱਥੋਂ ਚੱਲ ਜਾਂਦੇ ਨੇ, ਅਸੀਂ ਮਰੀਏ ਜੀਵੀਏ, ਜੋ ਸਾਡੇ ਨਾਲ ਸਰਕਾਰ ਕਰਦੀ ਹੈ ਕਰੇ, ਦਰਬਾਰ ਸਾਹਿਬ ਤੇ ਅਟੈਕ ਨਹੀਂ ਹੋਣਾ ਚਾਹੀਦਾ, ਇਹਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਤੇ ਦੱਸੋ ਆਪਣੇ ਟੌਹੜਾ ਸਾਹਿਬ ਕਿੱਦਾਂ ਕਰਨਾ, ਅਟੈਕ ਤੇ ਨਹੀਂ ਹੋਊਗਾ? ਤੇ ਟੌਹੜਾ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਫਿਰ ਭਾਜੀ ਨੇ ਕਿਹਾ ਸੰਤ ਜੀ ਇਹ ਸਭ ਕੁਝ ਹੋਣਾ, ਹਾਂ ਰੈਕੀ ਹੋ ਚੁੱਕੀ ਹੈ, ਸਭ ਕੁਝ ਇਹ ਹੋਣਾ।
ਸੁਬੇਗ ਸਿੰਘ ਜੀ।
ਉਹਦੇ ਮੁਤਾਬਕ ਸਭ ਕੁਝ ਹੋਇਆ, ਅਟੈਕ ਹੋਇਆ, ਲੜਾਈਆਂ ਲੜੀਆਂ ਗਈਆਂ, ਸਭ ਕੁਝ ਹੋਇਆ। ਉਦੋਂ ਮਗਰੋਂ ਫਿਰ ਹੁਣ ਕਿੰਤੂ ਪਰੰਤੂ ਜਿੱਦਾਂ ਮੇਰੇ ਤੇ ਹੁਣ ਆਪਣੇ ਕੀ ਨਾਂ ਆ ਵਲਟੋਹਾ ਸਾਹਿਬ, ਇਹ ਇਹ ਵੀਹ ਦਿਨ ਪਹਿਲਾਂ ਦੀ ਗੱਲ ਆ, ਕਈ ਕੁਝ ਬਦਲਦਾ ਰਿਹਾ। ਇਹ ਗੱਲ ਗਲਤ ਆ ਕਿ ਬਲੂ ਸਟਾਰ ਵਾਲੇ ਤਿੰਨ ਤਰੀਕ ਨੂੰ ਉਹ ਜਾਣਾ ਚਾਹੁੰਦੇ, ਇਹ ਬਿਲਕੁਲ ਗਲਤ ਆ। ਇਹ ਇਹਨਾਂ ਦਾ ਭੁਲੇਖਾ ਆ। ਇਸ ਤਰੀਕ ਨੂੰ ਨਹੀਂ ਉਹ ਜਾਣਾ ਚਾਹੀਦਾ। ਉਹ ਤਾਂ ਡਟ ਗਏ, ਉਹਨਾਂ ਜੋ ਅਰਦਾਸ ਕਰਕੇ ਤੋਰੀ ਪਿਆ ਤੇ ਜੋ ਅਰਦਾਸ ਉਹਨਾਂ ਨਿਭਾਈ ਵੀ ਆ। ਇਹਨਾਂ ਵਾਂਗ ਹੱਥ ਖੜੇ ਕਰ ਕਰਕੇ ਨਹੀਂ ਆਏ, ਨਾ ਟੌਹੜੇ ਵਾਂਗ, ਨਾ ਆਪਣੇ ਵਲਟੋਹਾ ਸਾਹਿਬ ਵਾਂਗ ਤੇ ਨਾ ਲੌਂਗੋਵਾਲ। ਇਹ ਜਿਹੜੇ ਹੱਥ ਖੜੇ ਨਹੀਂ ਕਰਕੇ ਆਏ, ਉਹਨਾਂ ਜੋ ਅਰਦਾਸ ਸੀ ਆਪਣੀ ਪੂਰੀ ਕੀਤੀ ਹੈ ਕਿ ਉਹ ਦਮਦਮੀ ਟਕਸਾਲ ਦੇ ਬਾਬਾ ਦੀਪ ਸਿੰਘ ਦੀ ਟਕਸਾਲ ਦੇ ਮੁਖੀ ਸੀ, ਉਹਨਾਂ ਪੂਰਾ ਆਪਣਾ ਫਰਜ਼ ਨਿਭਾਇਆ, ਇਹਨਾਂ ਤਰ੍ਹਾਂ ਨਹੀਂ ਆਏ।
ਹੂੰ
ਅੱਜ ਮੇਰੇ ਤੇ ਟੋ ਵਲਟੋਹਾ ਸਾਹਿਬ ਕਿੰਤੂ ਪਰੰਤੂ ਕਰਦੇ ਨੇ, ਬਿਲਕੁਲ ਐਵੇਂ ਖਾਮਖਾਹ ਇਲਜ਼ਾਮ ਲਾਉਂਦੇ ਨੇ।
ਕੀ ਉਹਨਾਂ ਦਾ ਕਿੰਤੂ ਕੀ ਹੈ ਤੁਹਾਡੇ ਤੇ?
ਮੈਂ ਆਪਣੇ ਭਰਾ ਨੂੰ ਜਾਂ ਮੈਂ ਸੰਤਾਂ ਨੂੰ,
ਕੀ ਵਲਟੋਹਾ ਸਾਹਿਬ ਨੇ ਕੀ ਕਿੰਤੂ ਪਰੰਤੂ ਕੀਤਾ ਤੁਹਾਡੇ ਤੇ, ਕੀ ਦੋਸ਼ ਕੀ ਲਾਏ?
ਉਹਨਾਂ ਕਿਹਾ ਜੀ ਇਹ ਆਪਣੇ ਸੰਤਾਂ ਦੀ ਜਿਹੜੀ ਸ਼ਹੀਦੀ ਆ ਉਹ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਸੀ, ਇਹ ਭੱਜਣਾ ਚਾਹੁੰਦੇ, ਇਹਨੂੰ ਬੁਜ਼ਦਿਲੀ ਵਿਖਾਉਣੀ ਚਾਹੀਦੀ, ਜਦੋਂ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ। ਇਹ ਮੈਂ ਕਲੀਅਰ ਕਰਦਾ, ਉਹਨਾਂ ਦੀ ਕੋਈ ਬੁਜ਼ਦਿਲੀ ਵਾਲੀ ਕੋਈ ਗੱਲ ਨਹੀਂ, ਸਾਰੇ ਉਹ ਉਹਨਾਂ ਦੇ ਸਾਥੀ ਸਾਰੇ ਚੜ੍ਹਦੀ ਕਲਾ ਵਾਲੇ ਹੈਗੇ।
ਇਹੋ ਜਿਹੀ ਗੱਲ ਕੋਈ ਨਹੀਂ ਸੀ।
ਨਿਊਜ਼ ਚੈਨਲ ਦਿਖਾ ਰਹੇ ਆ ਕੋਈ ਤੁਹਾਡਾ ਇੱਕ ਬਿਆਨ।
ਤੋੜ ਮੋੜ ਕੇ ਜੋ ਮਰਜ਼ੀ ਦੱਸੇ, ਜਾਂ ਤੇ ਮੇਰੀ ਪੂਰਾ ਜਿਹੜਾ ਇੰਟਰਵਿਊ ਹੈ ਜਾਂ ਤੇ ਪੂਰੀ ਰਿਲੀਜ਼ ਕਰਨ, ਤੇ ਜੇ ਬਾਕੀ ਉਹਨਾਂ ਦੀ ਮਰਜ਼ੀ ਹੈ, ਮੈਂ ਉਹਨਾਂ ਨੂੰ ਕੋਈ ਕਹਿ ਥੋੜ੍ਹਾ ਸਕਦਾ, ਉਹਨਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਉਹ ਆਪਣੇ ਫਾਇਦੇ ਲਈ ਕੋਈ ਵੀ ਕੁਛ ਕਰ ਸਕਦਾ, ਮੈਂ ਉਹਦੇ ਬਾਰੇ ਨਹੀਂ ਕੁਛ ਕਹਿ ਸਕਦਾ, ਇਹ ਉਹਨਾਂ ਦੀ ਮਰਜ਼ੀ ਹੈ।
ਉਸ ਵਕਤ ਜਦੋਂ ਉਹ ਦੌਰ ਪੰਜਾਬ ਦੇ ਵਿੱਚ ਸੀ, ਇੱਕ ਨਕਸਲਾਈਟ ਮੂਵਮੈਂਟ ਵੀ ਬਰਾਬਰ ਚੱਲੀ ਸੀ, ਕਮਿਊਨਿਸਟ ਸੀ, ਸਿੱਖ ਸੀ। ਜੇ ਦੇਖਿਆ ਜਾਵੇ ਤੱਤ ਪੱਖੋਂ ਦੋਨਾਂ ਦਾ ਸਰਬ ਸਾਂਝੀਵਾਲਤਾ ਦਾ ਸਮਾਜ ਸਿਰਜਣਾ ਮਕਸਦ ਸੀ, ਜਿੱਥੇ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਸਾਰੇ ਲੋਕ ਬਰਾਬਰ ਹੋਣ, ਆਜ਼ਾਦ ਹੋਣ। ਤੱਤ ਪੱਖੋਂ ਦੋਨਾਂ ਵਿਚਾਰਧਾਰਾਵਾਂ ਦੇ ਵਿੱਚ ਬਹੁਤ ਡੂੰਘੀ ਸਾਂਝ ਆ। ਪਰ ਉੱਨੀ ਸੌ ਛਿਆਸੀ ਚ ਬਲਦੇਵ ਸਿੰਘ ਮਾਨ ਦਾ ਕਤਲ ਹੁੰਦਾ, ਉਸ ਤੋਂ ਬਾਅਦ ਲਗਾਤਾਰ ਇਹਨਾਂ ਦੋਨਾਂ ਅਲੱਗ-ਅਲੱਗ ਵਿਚਾਰਧਾਰਾਵਾਂ 'ਚ ਤਕਰਾਰ ਵੱਧਦੇ ਗਏ, ਇੱਕ ਦੂਜੇ ਦੇ ਕਤਲੋਗਾਰਤ ਤੱਕ ਗੱਲ ਪਹੁੰਚੀ। ਇਹ ਕਿਉਂ ਵਾਪਰ ਗਿਆ?
ਉਹ ਇੱਦਾਂ ਸੀ, ਬਲਦੇਵ ਮਾਨ ਦਾ ਜਾ ਕੇ ਅੱਜ ਹੀ ਪਿੰਡੋਂ ਪੁੱਛੋ, ਇਮਾਨਦਾਰ ਸ਼ਰੀਫ ਆਦਮੀ, ਉਹ ਗਰੀਬਾਂ ਦੀ ਮਦਦ ਕਰਨ ਵਾਲਾ ਬੰਦਾ ਸੀ। ਅੱਜ ਹੀ ਮੇਰੇ ਕਹਿਣ ਤੇ ਨਹੀਂ, ਇਲਾਕੇ ਜਾ ਕੇ ਪੁੱਛੋ, ਉੱਥੇ ਉਹਦਾ ਤੁਹਾਨੂੰ ਉੱਥੇ ਇਹਦਾ ਜਵਾਬ ਮਿਲ ਜਾਊਗਾ। ਮਾਨ ਸਾਹਿਬ ਦਾ ਕੋਈ ਆਪਣਾ ਨਿੱਜੀ ਨਹੀਂ ਸੀ, ਇਹਨਾਂ ਦਾ ਕੋਈ ਆਪਣੀ ਕੋਈ ਦੂਸਰੀ ਕੋਈ ਦੁਸ਼ਮਣੀ ਸੀ, ਉਹਦੇ ਕਰਕੇ ਇਹਨਾਂ ਦਾ ਮਰਡਰ ਹੋਇਆ, ਖਾੜਕੂਆਂ ਕਰਕੇ ਇਹਨਾਂ ਦਾ ਮਰਡਰ ਨਹੀਂ ਹੋਇਆ। ਔਰ ਇਹ ਵੇਖੋ ਚੰਗਾ ਪਰਿਵਾਰ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਸਭ ਕੁਝ ਕਰਨਾ, ਮਤਲਬ ਕਿ ਇੱਕ ਸਾਲ 'ਚ ਦੋ ਦੋ ਅਖੰਡ ਅਖੰਡ ਪਾਠ ਸਾਹਿਬ ਕਰਾਉਣੇ, ਲੰਗਰ ਲਾਉਣੇ, ਗਰੀਬਾਂ ਦੀ ਸੇਵਾ ਕਰਨੀ, ਉਹ ਇਹਨਾਂ ਦਾ ਬਾਪ ਵੀ ਕਰਦਾ ਰਿਹਾ, ਇਹ ਵੀ ਕਰਦੇ ਰਹੇ ਨੇ। ਇਹਨਾਂ 'ਚ ਇਹ ਤੋਹਮਤ ਲਾਉਣੀ ਬਿਲਕੁਲ ਗਲਤ ਆ। ਉਹ ਇਹੋ ਜਿਹਾ ਬੰਦਾ ਨਹੀਂ ਸੀ, ਕਿਉਂ ਅਸੀਂ ਮਿਲਦੇ ਵਰਤਦੇ ਹਾਂ ਰਿਸ਼ਤੇਦਾਰੀ ਦੇ ਤੌਰ 'ਤੇ ਵੀ, ਉੱਦਾਂ ਵੀ।
ਵਿਦਵਾਨ ਕਹਿੰਦੇ ਆ ਕਿ ਜਿਹੜਾ ਜਨਸੰਘ ਆ ਉਹ ਘੱਟ ਗਿਣਤੀ ਨੂੰ ਦਬਾ ਕੇ ਰੱਖਣਾ ਚਾਹੁੰਦਾ, ਦਲਿਤਾਂ ਨੂੰ ਦਬਾ ਕੇ ਰੱਖਣਾ ਚਾਹੁੰਦਾ ਤੇ ਕਮਿਊਨਿਸਟਾਂ ਨੂੰ ਦਬਾ ਕੇ ਰੱਖਣਾ ਚਾਹੁੰਦਾ। ਪਰ ਸੋਸ਼ਲ ਮੀਡੀਆ ਤੇ ਕੁਝ ਲੋਕ ਇੱਦਾਂ ਦੇ ਨੇ, ਕੁਝ ਗਰੁੱਪ ਬਣੇ ਹੋਏ ਆ, ਜਾਂ ਅੰਮ੍ਰਿਤਪਾਲ ਵੱਲੋਂ ਵੀ ਇਹੋ ਜਿਹੇ ਬਿਆਨ ਆਏ ਆ ਪਾਦਰੀਆਂ ਦੇ ਖਿਲਾਫ, ਕਮਿਊਨਿਸਟਾਂ ਦੇ ਖਿਲਾਫ, ਤੇ ਇਹ ਜਿਹੜੇ ਧਿਰਾਂ ਨੇ ਜਿਹੜੀਆਂ ਦਬਾਈਆਂ ਜਾਂਦੀਆਂ ਨੇ, ਜਦੋਂ ਉਹਨਾਂ ਦੇ ਵਿੱਚ ਆਪਸੀ ਲੜਾਉਣ ਦੇ ਬਿਆਨ ਆਉਂਦੇ ਆ, ਉਹਨਾਂ ਨੂੰ ਕਿੱਦਾਂ ਲੈਂਦੇ ਹੋ?
ਭਾਈ ਸਾਹਿਬ, ਮੋਹਨ ਭਗਵਤ ਹੈ ਆਰ ਐਸ ਐਸ ਦਾ ਵੀ, ਆਪਣਾ ਬੀਜੇਪੀ ਦਾ, ਇਹ ਆਪ ਨਹੀਂ ਕਰਦੇ। ਇਹਨਾਂ ਨੇ ਸਾਡੇ ਕੋਲੋਂ ਬੜੇ ਵਧੀਆ ਭੋਲੇ ਭਾਲੇ ਜਿਹੇ ਸਿੱਖ ਵਾ ਜਿਹਨਾਂ ਦੇ ਚਿਹਰੇ ਨੇ ਨਾ, ਉਹ ਅੱਗੇ ਕਰਕੇ ਉਹਨਾਂ ਕੋਲ ਕਰਾਉਂਦੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜਾਂ ਹੋਰ। ਇਹ ਆਪ ਨਹੀਂ ਅੱਗੇ ਆਉਂਦੇ, ਉਹਨਾਂ ਨੂੰ ਪਤਾ ਜੇ ਕੱਲ੍ਹ ਨੂੰ ਅੱਗੇ ਆਏ ਤਾਂ ਉਹਨਾਂ ਆਖਣਾ ਤੁਹਾਡੇ ਤੁਹਾਡੇ ਨਾਲ ਕਰਨ ਡੇ, ਅਸੀਂ ਥੋੜ੍ਹਾ ਕੀਤਾ। ਇਹ ਇੱਕ ਉਹਨਾਂ ਦੀ ਬੜੀ ਵਧੀਆ ਸਿਆਸਤ ਆ। ਉਹਨਾਂ ਨੂੰ ਬੀ ਬੀਜੇਪੀ ਨੂੰ ਤੇ ਆਰ ਐਸ ਐਸ ਨੂੰ ਬਹੁਤ ਸੋਹਣਾ ਮੌਕਾ ਮਿਲਿਆ। ਉਹਨਾਂ ਕੋਲ ਬੜੇ ਚੰਗੇ ਚੰਗੇ ਸਿੱਖ ਉਹਨਾਂ ਨੇ ਆਪਣੇ ਕਬਜ਼ੇ ਕੀਤੇ ਹੋਏ ਨੇ, ਜਿਹੜੇ ਸਾਨੂੰ ਵੀ ਛਿੱਤਰ ਵਾਹੁਣ, ਰੱਜ ਕੇ ਕੁੱਟਣ ਤੇ ਪੈਸਾ ਕਮਾਉਣ। ਠੀਕ ਹੈ ਜੀ, ਉਹਨਾਂ ਨੂੰ ਬੜਾ ਵਧੀਆ ਉਹਨਾਂ ਨੂੰ ਮੌਕਾ ਮਿਲਿਆ। ਉਹ ਆਪ ਕੁਛ ਨਹੀਂ ਕਰਦੇ, ਉਹ ਕਰਵਾਉਂਦੇ ਨੇ।
ਕੱਲ੍ਹ ਨੂੰ ਅਸੀਂ ਮੈਂ ਹੀ ਉਹਨੂੰ ਪੁੱਛਦਾ ਕਿਸੇ ਨੂੰ, ਬੀਜੇਪੀ ਵਾਲੇ ਆਂਦੇ ਆਪਣੇ ਨੂੰ ਪੁੱਛੋ, ਅਸੀਂ ਤੇ ਨਹੀਂ ਕਰਦੇ। ਉਹ ਆਪ ਸਾਫ਼ ਸੁਥਰੇ ਨੇ, ਬੜੀ ਉਹਨੇ ਸੋਹਣੀ ਸ- ਚੰਗੀ ਸਮਝਦਾਰੀ ਸਿਆਸਤ ਆ। ਮੂਰਖ ਅਸੀਂ ਆ, ਸਾਡੀ ਕੌਮ ਆ, ਅਸੀਂ ਉਹ ਆਪਣੇ ਉਹਨਾਂ ਆਖੇ ਲਾ ਕੇ ਆਪਣਾ ਬੇੜਾ ਗਰਕ ਕਰ ਜਾਂਦੇ ਹਾਂ। ਅੱਜ ਤੱਕ ਹਿਸਟਰੀ 'ਚ ਤੁਹਾਨੂੰ ਇਹੋ ਜਿਹਾ ਬੰਦਾ ਕਦੀ ਵੀ ਨਹੀਂ ਮਿਲੂਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ, ਜਿਹਨੇ ਆਪਣੀ ਕੌਮ ਦਾ ਬੇੜਾ ਗਰਕ ਕੀਤਾ, ਸਿੱਖੀ ਦਾ ਰੱਜ ਕੇ ਬੇੜਾ ਗਰਕ ਕੀਤਾ, ਪੰਥ ਦਾ ਰੱਜ ਕੇ ਬੇੜਾ ਗਰਕ ਕੀਤਾ, ਜਵਾਨੀ ਦਾ, ਪੜ੍ਹਾਈ ਦਾ, ਹਰ ਪਾਸਿਓਂ ਹੀ। ਔਰ ਇਹਦਾ ਪੁੱਛਣਾ ਲੇਖਾ ਸ੍ਰੀ ਅਕਾ- ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਨੂੰ ਪੁੱਛੋ ਕਿੱਦਾਂ ਉਹ ਟਾਈਮ ਨਾਲ ਡੇਟ ਨਾਲ ਦੇ ਕੇ ਦੱਸਦੇ ਨੇ ਕਿ ਇਹਨੇ ਆਹ ਕੀਤਾ ਤੇ ਇੱਥੋਂ ਇੱਥੋਂ ਆਹ ਕੀਤਾ। ਸਰਦਾਰ ਸੁਖਦੇਵ ਸੁਖਦੇਵ ਸਿੰਘ ਜੀ ਭੌਰ, ਉਹਨਾਂ ਨੂੰ ਪੁੱਛੋ, ਐਸਜੀਪੀਸੀ ਦੇ ਵਿੱਚ ਰਹੇ ਨੇ, ਉਹ ਬੜੀ ਚੰਗੀ ਤਰ੍ਹਾਂ ਬਿਆਨ ਕਰਦੇ ਨੇ ਇਹਨਾਂ ਦੀਆਂ ਕਰਤੂਤਾਂ ਨੂੰ। ਸੈਕੰਡ ਸਰਦਾਰ ਬ- ਆਪਣਾ ਬਲਦੇਵ ਸਿੰਘ ਜੀ ਵਡਾਲਾ, ਕੀਰਤਨੀਏ ਦਰਬਾਰ ਸਾਹਿਬ ਜਿਹੜਾ ਨੂੰ ਕੱਢਿਆ, ਉਹਨਾਂ ਕੋਲ ਜਾ ਕੇ ਪੁੱਛ ਲਓ। ਮੈਂ ਉਹਨਾਂ ਨਹੀਂ ਜਾਣਦਾ ਜਿੰਨਾ ਉਹ ਜਾਣਦੇ ਨੇ। ਇਹ ਸਾਰੀਆਂ ਮਿਹਰਬਾਨੀਆਂ ਉਹਨਾਂ ਕੋਲ, ਇਹੋ ਜਿਹੇ ਬੰਦੇ ਹੈਗੇ ਨੇ, ਉਹਨਾਂ ਪਊਏ ਫਿੱਟ ਕੀਤੇ ਨੇ, ਉਹਨਾਂ ਦੀ ਰਾਹੀਂ ਕਰਦੇ ਨੇ। ਉਹ ਸਾਡੇ ਨਾਲ ਸਿੱਧੇ ਤੌਰ ਤੇ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੱਲ੍ਹ ਨੂੰ ਉਹ ਸਾਫ਼ ਸੁੱਚੇ ਨੇ, ਅਸੀਂ ਉਹਨਾਂ ਨੂੰ ਦਾਗ ਨਹੀਂ ਲਾ ਸਕਦੇ। ਚੈੱਕ ਕਰਵਾਉਂਦੇ ਉਹ ਨੇ। ਉਹਨਾਂ ਆਖਿਆ ਜੀ ਖਾਓ ਪੀਓ ਲੁੱਟੋ ਜੋ ਮਰਜ਼ੀ ਕਰੋ, ਪਰ ਸਿੱਖੀ ਨੂੰ ਚੰਗੀ ਤਰ੍ਹਾਂ ਰੱਜ ਕੇ ਬਰਬਾਦ ਕਰਨਾ ਹੈ। ਪਰ ਇਹ ਹੋਣੇ ਨਹੀਂ, ਕਿਉਂ ਗੁਰੂ ਗੋਬਿੰਦ ਸਿੰਘ ਦੇ ਨੇ ਬੜੀਆਂ ਡੂੰਘੀਆਂ ਜੜ੍ਹਾਂ ਲਾਈਆਂ ਹੋਈਆਂ, ਇਹ ਬੜੇ ਭੁਲੇਖੇ 'ਚ ਨੇ। ਅਸੀਂ ਇਹਨਾਂ ਦੀ ਕੌਮਾਂ ਦੀ ਰਾਖੀ ਲਈ ਬਣੇ ਆ, ਸਾਡੇ ਕੋਲੋਂ ਇਹ ਰਾਖੀ ਕਰਵਾਉਂਦੇ ਰਹਿਣ, ਅਸੀਂ ਹੱਸ ਕੇ ਖੁਸ਼ੀ ਹੋ ਕੇ ਇਹਨਾਂ ਨਾਲ ਰਹਿਣ ਨੂੰ ਤਿਆਰ ਆ, ਇਹਨਾਂ ਦੀ ਰਾਖੀ ਕਰਦੇ ਆ। ਸਾਡੇ ਕੋਲੋਂ ਡਰਨ ਦੀ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ, ਇਹਨਾਂ ਖਾਮਖਾਹ ਦਿਲਾਂ 'ਚ ਡਰ ਪਿਆ। ਸੈਕਿੰਡ, ਜਦੋਂ ਸੰਤਾਲੀ ਬਣਦਾ ਉਦੋਂ ਅੰਗਰੇਜ਼ ਜਦੋਂ ਇਹ ਛੱਡਣ ਲੱਗੇ ਨੇ ਮੁਲਕ, ਤੇ ਉਦੋਂ ਇਹਨਾਂ ਨੇ ਪੁੱਛਿਆ ਕਿ ਜਵਾਹਰ ਲਾਲ ਨਹਿਰੂ ਨੂੰ ਤੇ ਗਾਂਧੀ ਨੂੰ, ਸਾਰਿਆਂ ਨੂੰ, ਕਿ ਵੀ ਤੁਹਾਨੂੰ ਡਰ ਕੇ ਖਤਰਾ ਕਿਹਦੇ ਕੋਲੋਂ ਆ? ਉਹਨੇ ਆਖਿਆ ਸਿੱਖਾਂ ਕੋਲੋਂ, ਜਦੋਂ ਕਿ ਅੱਜ ਤੱਕ ਹੈ ਹੀ ਨਹੀਂ। ਤੇ ਜਦੋਂ ਉਹਨਾਂ ਦੇ ਉਦੋਂ ਮਨ 'ਚ ਇਹ ਕੁਛ ਆ ਗਿਆ ਤੇ ਉਹ ਸਾਡਾ ਅੱਜ ਤੱਕ ਉਹ ਸਾਡੇ ਬਣੇ ਨਹੀਂ ਨਾ, ਇਹ ਕਿੱਦਾਂ ਉਹ ਅਸੀਂ ਉਹਨਾਂ ਦੇ ਥੱਲੇ ਲੱਗ ਕੇ ਰਹੀ ਜਾਈਏ? ਸਾਨੂੰ ਉਹ ਪਿਆਰ ਸਤਿਕਾਰ ਦੇਣ, ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਦੇ ਦਿਮਾਗ ਦਿਲ 'ਚ ਸਾਡੇ ਲਈ ਪਿਆ- ਪਿਆਰ ਸਤਿਕਾਰ ਹੈ ਨਹੀਂ, ਸਾਡਾ ਉਹ ਫਾਇਦਾ ਹੀ ਲੈਣਾ ਚਾਹੁੰਦੇ ਨੇ ਔਰ ਕੁੱਟ ਕੇ ਸਾਨੂੰ ਨਾਲ ਰੱਖਣਾ ਚਾਹੁੰਦੇ, ਅੱਡ ਉਹ ਆਪ ਹੋਣਾ ਚਾਹੁੰਦੇ ਨੇ, ਨਾ ਸਾਡਾ ਲਾਉਣਾ ਚਾਹੁੰਦੇ ਨੇ।
ਪੰਜਾਬ 'ਚ ਕਿਹੜੀ ਰਾਜਨੀਤਿਕ ਧਿਰ, ਕਿਹੜੀ ਸਿਆਸਤ ਨੂੰ ਸਮਝਦੇ ਹੋ ਕਿ ਪੰਜਾਬ ਲਈ ਚੰਗੇ ਦਿਨ ਲੈ ਕੇ ਆਊ?
ਪੰਜਾਬ ਲਈ ਸਾਰੇ ਮਤਰੇਏ ਨੇ, ਕੋਈ ਵੀ ਚੰਗਾ ਲੈ ਕੇ ਨਹੀਂ ਆ ਰਿਹਾ। ਜਿਉਂ ਅੱਜ ਤੋਂ ਸੰਤਾਲੀ ਤੋਂ ਅੱਜ ਤੱਕ ਸਾਨੂੰ ਕੋਈ ਵੀ ਚੰਗਾ ਨਹੀਂ ਮਿਲਿਆ, ਨਾ ਕਾਂਗਰਸੀ, ਨਾ ਅਕਾਲੀ, ਨਾ ਹੁਣ ਇਹਨਾਂ ਤੇ ਭਗਵੰਤ ਮਾਨ ਤੇ ਜਾਂ ਇਹਨਾਂ ਸਰਕਾਰ ਤੇ ਆਪ ਤੇ ਲੋਕਾਂ ਨੇ ਬੜੀ ਆਸ ਰੱਖੀ ਸੀ ਤੇ ਆਸ ਤੋਂ ਵੱਧ ਜਤਾਇਆ ਲੋਕਾਂ ਨੇ, ਉਹਦੇ 'ਤੇ ਵੀ ਉਹ ਖਰੇ ਨਹੀਂ ਉਤਰ ਰਹੇ। ਅੱਜ ਕੱਲ੍ਹ ਜੋ ਅੰਮ੍ਰਿਤਸਰ ਜਾਂ ਜੋ ਪੰਜਾਬ 'ਚ ਹੋ ਰਿਹਾ, ਮਰਡਰ, ਖੋਹਾਂ, ਲੁੱਟਾਂ, ਉਹ ਮੈਂ ਆਖਿਆ ਉਹ ਕਾਂਗਰਸ ਤੋਂ ਤੇ ਅਕਾਲੀਆਂ ਤੋਂ ਵੀ ਵੱਧ ਹੋ ਰਹੀਆਂ, ਤੇ ਕਿਹ ਤੇ ਆਸ ਰੱਖੀਏ? ਕਮਿਊਨਿਸਟ ਤੇ ਬਹੁਤ ਘੱਟ ਨੇ, ਉਹ ਤੇ ਉਧਰ ਕਲਕੱਤੇ ਵਾਲੇ ਰਹਿ ਗਏ ਕੋਈ ਉਹੋ ਜਿਹੀ। ਉਹ ਕਮਿਊਨਿਸਟ ਪਹਿਲਾਂ ਹੈਗੇ ਸੀ, ਸਾਡੇ ਇਲਾਕੇ ਸੀ।
ਹਰਸਾ ਛੀਨਾ, ਖਿਆਲਾ, ਆਪਣੇ ਮਾਧੋਕੇ, ਕੋਈ ਮਤਲਬ ਬੜੇ ਪਿੰਡ ਇੱਥੇ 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 ਸਾਡੇ ਇਲਾਕੇ 'ਚ ਕਾਮਰੇਡ ਬਹੁਤ ਜ਼ਿਆਦਾ ਸੀਗੇ। ਹੌਲੀ ਹੌਲੀ ਘਟਦੇ ਘਟਦੇ ਗਏ, ਬਲਦੇਵ ਮਾਨ ਗਿਆ, ਹੋਰ ਵੀ ਬਹੁਤ ਘਟ ਗਏ ਨੇ ਸਾਡੇ ਇਲਾਕੇ 'ਚ ਹੁਣ।
ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਹੀ ਆ, ਪਰਮਾਤਮਾ ਦਾ ਸਿਮਰਨ ਕਰਨ ਤੇ ਨਸ਼ਿਆਂ ਤੋਂ ਬਚਣ, ਮਾਂ ਬਾਪ ਦਾ ਵੇਖਣ, ਬਾਕੀ ਭਵਿੱਖ ਦੇ ਲਈ ਉਹਨਾਂ ਨੇ ਕੋਈ ਹੈ ਨਹੀਂ। ਪੜ੍ਹਾਈ ਖਤਮ ਹੋ ਗਈ, ਜਵਾਨੀ ਖਤਮ ਹੋ ਗਈ, ਨਸ਼ੇ ਵੱਧ ਗਏ, ਤੇ ਇਸ ਕਰਕੇ ਕੀ ਉਹਨਾਂ ਬੱਚਿਆਂ ਨੂੰ ਕੀ ਦੱਸੀਏ। ਹੁਣ ਜਿੱਥੇ ਹੈਗਾ ਆਪਣਾ ਵਿਚਾਰੇ ਗੁਜ਼ਾਰਾ ਵਜ਼ਾਰਾ ਕਰਦੇ ਨੇ। ਪੜ੍ਹੇ ਲਿਖੇ ਜਿਹੜੇ ਆ ਉਹ ਜ਼ੋਮੈਟੋ ਵਿੱਚ ਤੇ ਇੱਧਰ ਲੋਕੀ ਘਰਾਂ 'ਚ ਸਪਲਾਈ ਕਰਨ ਦੇ ਆ। ਬੁਰਾ ਹਾਲਤ ਬੌਂਕੇ ਦੇ ਜਿਹੜੇ, ਬਹੁਤ ਬੁਰੀ ਹਾਲਤ ਆ, ਖਾਸ ਕਰਕੇ ਪੰਜਾਬ ਦੀ। ਹਿੰਦੁਸਤਾਨ ਦੀ ਤੇ ਹੈਗੀ ਆ, ਪਰ ਪੰਜਾਬ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਆ, ਨੌਜਵਾਨੀ ਵੱਲੋਂ ਵੀ, ਪੜ੍ਹਾਈ ਵੱਲੋਂ ਵੀ, ਸਿਹਤ ਵੱਲੋਂ ਵੀ, ਹਰ ਮਤਲਬ ਕਿ ਕਿਸੇ ਪਾਸੇ ਵੀ ਸੁਖੀ ਨਹੀਂ ਗਾ ਪੰਜਾਬ ਤੇ।
ਧੰਨਵਾਦ ਜੀ ਸਮਾਂ ਦੇਣ। ਮਿਹਰਬਾਨੀ। ਇਹ ਸਨ ਬੇਅੰਤ ਸਿੰਘ ਜੀ ਖਿਆਲਾ, ਜਿਨ੍ਹਾਂ ਨੇ ਬੜੇ ਵਿਸਥਾਰ 'ਚ ਬੜੀਆਂ ਰੌਚਕ ਗੱਲਾਂ, ਇਤਿਹਾਸ ਨਾਲ ਜੁੜੇ ਹੋਏ ਤੱਥ ਤੁਹਾਡੇ ਸਾਹਮਣੇ ਰੱਖੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੀ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ। ਜੁੜੇ ਰਹੋ ਰੇਡੀਓ ਸਪਾਈਸ ਦੇ ਨਾਲ। ਮੈਂ ਕਰਮ ਸਿੱਖਾ, ਕੈਮਰਾਮੈਨ ਰਾਹੁਲ ਦੇ ਨਾਲ। ਧੰਨਵਾਦ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.